ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਅੱਜ ਦੇ ਬਲੌਗ ਵਿੱਚ। ਆਪਣੀ ਵੀਡੀਓ ਨੂੰ ਲਾਈਕ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਅੱਜ ਆਪਾਂ ਜਾ ਰਹੇ ਹਾਂ ਜੀ ਅਨੰਦਪੁਰ ਸਾਹਿਬ। ਅਨੰਦਪੁਰ ਸਾਹਿਬ ਜਾ ਰਹੇ ਹਾਂ ਜੀ ਆਪਾਂ Gurudwara ਸਾਹਿਬ ਮੱਥਾ ਟੇਕਣ। ਬਾਕੀ ਆਜੋ ਤੁਹਾਨੂੰ ਦਿਖਾਉਂਦੇ ਹਾਂ ਨਾਲ ਦੀ ਨਾਲ, ਤੁਸੀਂ ਵੀ ਨਾਲ ਨਾਲ ਦੇਖਦੇ ਜਾਓ ਜੀ। ਹੁਣ ਆਪਾਂ ਲਾਗੇ ਹੀ ਆ ਗਏ ਹਾਂ ਅਨੰਦਪੁਰ ਸਾਹਿਬ ਦੇ। ਹੁਣ ਥੋੜ੍ਹੇ ਦਿਨ ਹੋ ਗਏ ਬਲੌਗ ਇਸ ਕਰਕੇ ਨਹੀਂ ਪਾ ਹੋਏ, ਮੇਰਾ ਫੋਨ ਹੀ ਖਰਾਬ ਹੋ ਗਿਆ ਸੀਗਾ। ਹੁਣ ਫੋਨ ਹੋਰ ਲਿਆ ਆਪਾਂ, ਸਾਰਾ ਕੁਝ ਉਹਦੇ ਵਿੱਚ ਸੀਗਾ, ਕੱਟ ਹੋ ਗਿਆ ਸਾਰਾ ਕੁਛ ਜਿੰਨੇ ਵੀ ਸੀਗੇ। ਬਾਕੀ ਦੇਖੋ ਜੀ ਹੁਣ ਤਾਂ ਪਹਾੜ ਸ਼ੁਰੂ ਹੋ ਗਿਆ, ਦੇਖੋ ਆ ਆ ਗਿਆ ਜੀ ਸਤਲੁਜ ਦਰਿਆ, ਦਰਿਆ ਆ ਗਿਆ।
ਦਰਿਆ ਆ ਗਿਆ,
ਦੇਖੋ ਜੀ ਪਹਾੜ ਦੇਖੋ,
ਹੈਗਾ ਤਾਂ ਦਰਿਆ ਹੀ ਲੱਗਦਾ, ਮਾੜਾ ਮਾੜਾ ਜਿਹਾ ਪਾਣੀ ਜਾਂਦਾ। ਉਹ ਪਿੱਛੇ ਚਿੱਟਾ ਚਿੱਟਾ ਜਿਹਾ ਪਹਾੜ ਦੀ ਨਹੀਂ, ਦਰਿਆ ਹੀ ਆ।
ਬਸ ਜੀ ਹੁਣ ਆਪਾਂ ਲੱਗ ਗਏ ਹਾਂ ਪਹੁੰਚਣ ਵਾਲੀ ਹਾਂ। ਬਾਕੀ ਤੁਸੀਂ ਦੇਖਦੇ ਰਹੋ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਜੀ। ਜੇ ਕਿਸੇ ਵੀਰ ਨੇ ਚੈਨਲ ਨਹੀਂ ਸਬਸਕ੍ਰਾਈਬ ਕੀਤਾ, ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਹੁਣ ਆਪਾਂ ਤੁਹਾਨੂੰ ਜਾ ਕੇ ਸਿੱਧਾ ਹੀ Gurudwara ਸਾਹਿਬ ਦਿਖਾਉਂਦੇ ਹਾਂ ਜੀ। ਲਾਗੇ ਆ ਗਿਆ ਹੁਣ, ਬਸ ਪਹੁੰਚਣ ਵਾਲੀ ਹਾਂ ਜੀ। ਦੇਖੋ ਜੀ ਪਹਾੜ ਕਿੰਨੇ ਸੋਹਣੇ ਲੱਗ ਰਹੇ, ਇੱਥੋਂ ਨਿੱਕੇ ਨਿੱਕੇ ਜਿਹੇ ਲੱਗਦੇ ਪਹਾੜ, ਉੱਦਾਂ ਪਹਾੜ ਬਹੁਤ ਵੱਡੇ ਆ। ਦੇਖੋ ਜੀ, ਦੇਖੋ ਜੀ ਇੱਧਰ ਪਹਾੜਾਂ 'ਚ ਜ਼ਿਆਦਾ ਦਰਖਤ ਹੋਣ ਕਰਕੇ ਵਿਊ ਦੇਖੋ ਕਿੰਨਾ ਸੋਹਣਾ ਜੀ, ਸਾਰੇ ਪਾਸੇ ਹਰਿਆਲੀ ਹਰਿਆਲੀ ਹੈ। ਦੇਖੋ ਜੀ ਬਹੁਤ ਸੋਹਣਾ ਲੱਗ ਰਿਹਾ ਦੇਖੋ। ਲਓ ਜੀ ਹੁਣ ਆਪਾਂ Gurudwara ਸਾਹਿਬ ਪਹੁੰਚ ਗਏ ਹਾਂ। ਕਰੋ ਜੀ ਦਰਸ਼ਨ Gurudwara ਸਾਹਿਬ ਦੇ, ਦੇਖੋ ਜੀ।
ਦੇਖ ਰਾਂ।
ਗੁਰੂ ਦੀ ਕਿਰਪਾ ਦੇ ਪਾਤਰ ਬਣੀਏ ਤੇ ਜਾਗ ਜਾਗਣ ਦੀ ਲੋੜ ਹੈ, ਜਾਗਣ ਦਾ ਵੇਲਾ ਹੈ। ਸਾਡੇ ਵੱਡੇ ਵਡੇਰੇ ਗੁਰੂਆਂ ਦੀ ਗੱਲ ਸੁਣ ਕੇ ਜਾਗ ਪਏ ਸੀ। ਉਹਨਾਂ ਨੇ ਵੱਡੇ ਵੱਡੇ ਮੁਗਲਾਂ ਦੀਆਂ ਜੜ੍ਹਾਂ ਪੁੱਟੀਆਂ। ਆਪਾਂ ਸਾਰੇ ਜਦੋਂ ਮਾੜੇ ਜਿਹੇ ਸੌਖੇ ਹੁੰਦੇ ਆ, ਸਾਰੀਆਂ ਕੁਰੀਤੀਆਂ ਮਨਮਤਾਂ ਕਰਨੀਆਂ ਸ਼ੁਰੂ ਕਰ ਦਿੰਦੇ ਆ।
ਹਾਂਜੀ ਬਾਬਾ।
ਅਸੀਂ ਸੋਚਿਆ ਵੀ ਜੇ ਸਾਡੇ ਘਰੇ ਧਨ ਪਦਾਰਥ ਆ ਗਿਆ, ਇਹ ਸ਼ਾਇਦ ਗੁਰੂ ਤੋਂ ਉਲਟ ਚੱਲ ਕੇ ਤੇ ਐਸ਼ ਕਰਨ ਵਾਸਤੇ ਆਇਆ। ਸਾਧ ਸੰਗਤ ਜੀ, ਗੁਰੂ ਦੀਆਂ ਦਿੱਤੀਆਂ ਵਡਿਆਈਆਂ ਨੇ ਹਰ ਭਰਨ ਜਾ ਕੇ ਅਸੀਂ ਕੌਮੀ ਤੌਰ ਤੇ ਜਾਂ ਨਿੱਜੀ ਤੌਰ ਤੇ, ਪਰਿਵਾਰਕ ਤੌਰ ਤੇ, ਪੰਜਾਬ ਦਾ ਸਾਡੀ ਕੌਮ ਅੱਗੇ ਜਾਵੇ, ਪਰ ਸਾਨੂੰ ਇਹ ਸੋਚਣਾ ਪਵੇਗਾ ਵੀ ਸੁਣਨਾ ਕੀ ਆ, ਦੇਖਣਾ ਕੀ ਆ, ਬੋਲਣਾ ਕੀ ਆ। ਜੇ ਸਾਡਾ ਆਖਣ ਤੇ, ਸੁਣਨ ਤੇ, ਬੋਲਣ ਤੇ, ਕਿਸੇ ਚੀਜ਼ ਤੇ ਕੋਈ ਕੰਟਰੋਲ ਨਹੀਂ, ਤਾਂ ਫਿਰ ਇਹ ਸ੍ਰਿਸ਼ਟੀ ਜਿੱਧਰ ਨੂੰ ਜਾ ਰਹੀ ਹੈ ਉਧਰ ਨੂੰ ਜਾਏਗੀ। ਸਾਰੀ ਦੁਨੀਆ ਜਿਹੜੀ ਆ ਉਹ ਇੱਕ।
ਦੇਖੋ ਜੀ Gurudwara ਸਾਹਿਬ। ਬਾਕੀ ਦੇਖੋ ਆਲੇ ਦੁਆਲੇ ਪਹਾੜ ਹੀ ਆ ਜੀ ਸਾਰੇ। ਦੇਖੋ ਜੀ ਪਹਾੜ। ਬਾਕੀ ਇਹ ਪਿੰਡ ਵੀ ਬਹੁਤ ਸੋਹਣਾ ਦੇਖੋ ਜੀ, ਸਾਰੇ ਘਰਾਂ ਨੂੰ ਵਾਈਟ ਰੰਗ ਕੀਤਾ ਹੈ। ਦੇਖੋ ਸਾਰੇ ਪਾਸੇ ਚਿੱਟੇ ਚਿੱਟਾ ਹੀ ਹੈ ਰੰਗ ਜੀ। ਦੇਖੋ ਜੀ, ਉਹ ਦੇਖੋ ਜੀ ਸਰੋਵਰ, ਉਹ ਸਰੋਵਰ ਹੈ ਜੀ। ਉਹ ਝੂਲੇ ਵੀ ਲੱਗੇ ਆ। ਦੇਖੋ ਜੀ, ਇੱਧਰ ਦੀ ਇੱਕ ਰਸਤਾ ਆਉਂਦਾ, ਇੱਕ ਉੱਧਰ ਦੀ ਰਸਤਾ ਆਉਂਦਾ ਜੀ। ਦੇਖੋ, ਲਓ ਜੀ, ਹੁਣ ਆਪਾਂ ਦੂਸਰੇ ਰਸਤੇ ਤੇ ਆ ਗਏ ਹਾਂ। ਦੇਖੋ ਜੀ, ਇੱਧਰ ਸਾਰੀ ਮਾਰਕੀਟ ਬਣੀ ਆ। ਦੇਖੋ ਇੱਧਰ ਦੁਕਾਨਾਂ ਲੱਗੀਆਂ। ਇੱਧਰ ਹੀ ਜਾ ਆਉਂਦਾ ਜੀ ਵਿਰਾਸਤ ਏ ਖਾਲਸੇ ਵੱਲ। ਦੇਖੋ ਜੀ ਦੁਕਾਨਾਂ ਹੁਣ ਤੁਹਾਨੂੰ ਦਿਖਾਉਂਦੇ ਆ ਆਪਾਂ। ਦੇਖੋ ਜੀ, ਇੱਥੇ ਮਾਰਕੀਟ ਲੱਗੀ, ਦੇਖਦੇ ਜਾਇਓ ਜੀ ਸਾਰੀ। ਨਹੀਂ, ਦੂਆ ਆ, ਅੰਬ ਪਾਪੜ ਆ। ਪਾਪੜ ਆ ਪੁੱਤ, ਇਹ ਖੱਟਾ ਹੋਣਾ।
ਅੱਜ ਭਈ ਲੈਮਨ ਸੋਡਾ ਬਣਾ ਦਈਏ।
ਮੈਂ ਪੀ ਲਿਆ, ਪੀ ਲਿਆ, ਪੀ ਲਿਆ।
ਹੁਣ ਆਪਾਂ ਨਾਲ ਉੱਧਰ ਦੂਜੇ ਗੁਰਦੁਆਰਾ ਸਾਹਿਬ ਆ ਗਏ ਹਾਂ ਜੀ। ਇੱਥੇ ਦੇਖੋ ਜੀ, ਆਹ ਪੁਰਾਣਾ ਕਿਲ੍ਹਾ ਦੇਖੋ ਜੀ, ਆਹ ਕਿਲ੍ਹਾ ਆ ਜੀ। ਇਹ ਉਹੀ ਅਨੰਦਪੁਰ ਸਾਹਿਬ ਦਾ ਕਿਲ੍ਹਾ ਆ ਜੀ, ਜਿਹੜੇ ਮੁਗਲੀ ਰਾਜਿਆਂ ਵੱਲੋਂ ਸੌਹਾਂ ਖਾਣ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਜੀ ਨੇ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਿਆ ਸੀ, ਉਹ ਇਹੀ ਕਿਲ੍ਹਾ ਆ ਜੀ। ਇਹ ਕਿਲ੍ਹਾ ਛੱਡ ਕੇ ਫਿਰ ਚਮਕੌਰ ਸਾਹਿਬ ਨੂੰ ਗਏ ਸੀ। ਇਹ ਕਿਲ੍ਹੇ ਥੱਲੇ ਜਿਹੜੀ ਤੁਹਾਨੂੰ ਪਹਿਲਾਂ ਬਾਉਲੀ ਸਾਹਿਬ ਦਿਖਾਈ ਹੈ, ਉਹੀ ਬਾਉਲੀ ਸਾਹਿਬ ਹੈ ਜੀ। ਆਹ ਦੇਖੋ ਜੀ ਅਜੂਬਾ ਵਿਰਾਸਤ ਏ ਖਾਲਸਾ ਜਿਹੜਾ ਅਨੰਦਪੁਰ ਸਾਹਿਬ 'ਚ ਬਣਿਆ ਹੈ ਜੀ। ਆਹ ਜੀ ਦੇਖੋ, ਇਹ ਆਪਾਂ ਅੱਗੇ ਪਹਿਲਾਂ ਦੇਖਿਆ ਹੋਇਆ, ਹੁਣ ਇਸ ਕਰਕੇ ਨਹੀਂ ਹੁਣ ਇੱਧਰ ਨੂੰ ਜਾ ਰਹੇ।
ਹਾਂ ਪੁੱਤ, ਫੋਨ ਹੀ ਆ। ਦੇਖਦੀ ਆ ਕੀ ਫੜਿਆ ਹੱਥ 'ਚ।
ਦੇਖੋ ਜੀ, ਤੁਹਾਡਾ ਬਲੌਗ ਨੂੰ ਐਂਡ ਤੱਕ ਦੇਖਣ ਦੀ ਸਾਰਿਆਂ ਦਾ ਸਾਡਾ ਵੀ ਬਹੁਤ ਬਹੁਤ ਧੰਨਵਾਦ ਜੀ।